ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗਰੀਬਾਂ ਦਾ ਹੱਕ ਖਾਣ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਖੜਿਆ ਜੀਰਾ ਦੇ ਨਾਲਲੇ ਪਿੰਡ ਸੋਢੀ ਵਾਲਾ ਵਿਖੇ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਹੜੇ ਨਰੇਗਾ ਵਾਲੇ ਕਾਮੇ ਨੇ, ਨਰੇਗਾ ਵਾਲੇ ਲੋਕ ਨੇ, ਕਿਰਤ ਕਮਾਈ ਕਰਨ ਵਾਲੇ, ਉਹ ਅੱਜ ਆਪਣੇ ਹੱਕਾਂ ਦੀ ਗੱਲ ਕਰ ਰਹੇ ਆ। ਹੱਥਾਂ 'ਚ ਪੋਸਟਰ ਫੜੇ ਆ, ਗੱਲਬਾਤ ਇਹਨਾਂ ਨਾਲ ਕਰਾਂਗੇ, ਇਹ ਬਈ ਕਿਉਂ ਪੋਸਟਰ ਫੜੇ ਆ, ਕੀ ਗੱਲਬਾਤ ਆ। ਤਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆ ਜਿਹੜੇ ਹੱਥਾਂ ਦੇ ਵਿੱਚ ਪੋਸਟਰ ਫੜੇ ਆ, ਇਹ ਕੀ ਗੱਲ ਆ? ਅੱਜ ਮਸਲਾ ਕੀ ਹੈ? ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ।
ਰਹਿਣ ਵਾਲਾ ਨੰਬਰਦਾਰ ਪਿੰਡ ਦਾ। ਸਾਡੇ ਪਿੰਡ ਨਰੇਗਾ ਦਾ ਕੰਮ ਸੀ, ਜੋ ਵੀ ਗਰੀਬ ਬੰਦਿਆਂ ਦਾ, ਉਹਨਾਂ ਨੂੰ ਨਹੀਂ ਮਿਲ ਰਿਹਾ। ਜਿਹੜੇ ਧਨਾੜ ਆ, ਪੰਚਾਇਤ ਬਣੀ ਸਾਡੇ ਪਿੰਡ ਦੀ ਨਵੀਂ, ਉਹ ਕੰਮ ਕਰ ਰਹੀ ਉੱਥੇ ਕਾਗਜ਼ਾਂ 'ਚ, ਰਿਐਲਿਟੀ 'ਚ ਨਹੀਂ ਕੰਮ ਕਰ ਰਹੀ। ਉੱਤੇ ਮਾਸਟਰ ਰੋਲ ਨੰਬਰ ਸਭ ਕੁਝ ਉਹਨਾਂ ਦਾ ਹੈ। ਬਾਕੀ ਆ ਲਿਸਟਾਂ ਵਾ ਸਾਡੇ ਕੋਲ ਸਾਰੀਆਂ ਹੈਗੀਆਂ, ਇਹ ਆਨਲਾਈਨ ਕੱਢੀਆਂ, ਅਸੀਂ ਆਰਟੀਆਈ ਪਾਈਆਂ। ਇਹ ਵੀਰ ਮੈਂਬਰ ਆ ਪੰਚਾਇਤ ਦੇ ਨਾਲ, ਦਰਸ਼ਨ ਸਿੰਘ। ਅਸੀਂ ਇਹਨੂੰ ਪੁੱਛਿਆ, ਵੀਰ ਜੀ ਆਹ ਕੀ ਚਾਂਸ ਆ? ਇਹ ਕਹਿੰਦਾ ਮੈਨੂੰ ਨਹੀਂ ਪਤਾ। ਕਿਉਂ ਇਹਦੇ ਵਿੱਚ ਫੋਟੋ ਆ। ਇਹ ਕਹਿੰਦਾ ਮੈਂ ਇੰਨਾ ਪੜਿਆ ਲਿਖਿਆ ਨਹੀਂ, ਜੋ ਕਰੀ ਜਾਂਦੇ ਚਾਚੇ ਮੇਰੇ ਹੋਣੀ। ਇਹ ਘਰ ਦੀ ਪੰਚਾਇਤ ਬਣੀ ਹੋਈ ਟੋਟਲ ਪਹਿਲਾਂ ਧੱਕੇ ਨਾਲ, ਇੱਕੋ ਘਰ ਦੇ ਸਾਰੇ ਮੈਂਬਰ ਆ। ਜਿਹੜੇ ਸਰਪੰਚ ਆ ਸਾਡੀ ਬਣੀ ਹੋਈ, ਉਹਨੂੰ ਅਸੀਂ ਪੁੱਛਿਆ, ਉਹਨੇ ਕੋਈ ਜਵਾਬ ਨਹੀਂ ਦਿੱਤਾ। ਅਸੀਂ ਚੌਂਕੀਦਾਰ ਭੇਜਿਆ ਵੀ ਸਾਡੇ ਕੋਲੇ ਆ ਕੇ ਗੱਲ ਕਰੋ। ਨਹੀਂ ਜੀ, ਆਪਦੇ ਘਰ ਨੂੰ ਤਾਲਾ ਲਾਤਾ ਉਹਨੇ, ਉਹ ਪਾਸੇ ਕਿਤੇ ਚਲੀ ਗਈ ਹੈ।
ਕਿਹੜੀ ਪਾਰਟੀ ਦੀ ਪੰਚਾਇਤ ਆ?
ਆਮ ਆਦਮੀ ਪਾਰਟੀ ਦੀ ਪੰਚਾਇਤ ਹੈ।
ਕੀ ਮੰਗ ਕਰਦੇ ਆ?
ਮੰਗ ਇਹ ਕਰਦੇ ਜੀ, ਜੋ ਇਹ ਗਰੀਬਾਂ ਦਾ ਹੱਕ ਖਾਦਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਖਾਸ ਕਰਕੇ ਪੰਚਾਇਤ ਤੇ। ਇਹ ਸਭ ਪੰਚਾਇਤ ਦੇ ਅਧੀਨ ਹੁੰਦਾ। ਉਹ ਮੇਟ ਨੂੰ ਮੈਂ ਪੁੱਛਿਆ ਸੀ, ਜਿਹੜੀ ਇਹਨਾਂ ਦੀ ਮੇਟ ਲਾਈ, ਪ੍ਰਧਾਨ ਲਾਈ ਅੱਗੇ, ਮੈਂ ਪ੍ਰਧਾਨ ਜੀ ਇਹ ਕੀ ਮਸਲਾ? ਉਹ ਪ੍ਰਧਾਨ ਜੀ ਇਹ ਗੱਲ ਕਹਿ ਰਹੇ, ਕਹਿੰਦੀ ਮੇਰੇ ਕੋਈ ਵੱਸ ਨਹੀਂ, ਮੇਰੇ ਤੋਂ ਜ਼ਬਰਦਸਤੀ ਕਰਾ ਰਹੇ ਇਹ।
ਇਕੱਠ ਕੀਤਾ ਜੀ, ਕਾਹਦੇ ਸਬੰਧ 'ਚ, ਕੀ ਮਸਲਾ?
ਮੈਂ ਜੀ ਕਿਰਨਪਾਲ ਸਿੰਘ, ਮੇਰਾ ਪਿੰਡ ਸੋਢੀ ਵਾਲਾ, ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਪੰਜਾਬ ਦਾ ਮੀਤ ਪ੍ਰਧਾਨ ਆ। ਤੇ ਸਾਡੇ ਪਿੰਡ ਦੇ ਵਿੱਚ ਜਿਹੜਾ ਨਰੇਗਾ ਦਾ ਕੰਮ ਚੱਲਦਾ ਨਾ ਜੀ, ਇਹ ਨਰੇਗਾ ਸਰਕਾਰ ਨੇ ਬਣਾਈ ਸੀ ਗਰੀਬਾਂ ਵਾਸਤੇ, ਜਿਨ੍ਹਾਂ ਦਾ ਘਰ ਪੱਕਾ, ਜਿਨ੍ਹਾਂ ਘਰੇ ਪੱਖਾ ਨਹੀਂ, ਕੋਈ ਮੋਟਰਸਾਈਕਲ ਹੈ ਨਹੀਂ। ਪਰ ਗਰੀਬਾਂ ਨੂੰ ਛੱਡ ਕੇ ਇਹ ਨਰੇਗਾ ਤਾਂ ਅਮੀਰਾਂ ਦੇ ਘਰੇ ਚਲੀ ਗਈ ਜੀ। ਹੁਣ ਜਿਹੜੇ ਅੱਜ ਕੱਲ ਸਾਡੇ ਪਿੰਡ ਦੇ ਵਿੱਚ ਜਿੰਨੇ ਜ਼ਮੀਨਾਂ ਵਾਲੇ ਆ, ਉਹ ਨਰੇਗਾ ਦੇ ਵਿੱਚ ਕੰਮ ਕਰਦੇ ਕਾਗਜ਼ੀ, ਉਹ ਤਨਖਾਹ ਲਈ ਜਾਂਦੇ ਆ, ਤੇ ਜਿਹੜੇ ਗਰੀਬ ਇਹ ਕੰਮ ਕਰਦੇ, ਇਹਨਾਂ ਨੂੰ ਤਨਖਾਹ ਵੀ ਨਹੀਂ ਮਿਲਦੀ ਜੀ। ਬਾਕੀ ਇਹਨਾਂ ਦਾ ਇੱਥੇ ਆਪਣਾ ਇਹੀ ਕਾਰੋਬਾਰ ਆ ਵੀ ਇਹਨਾਂ ਨੇ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਣੀ ਹੁੰਦੀ ਆ। ਹੁਣ ਕੰਮ ਤਾਂ ਕਰੀ ਜਾਂਦੇ ਆ, ਪਰ ਮਜ਼ਦੂਰੀ ਨਹੀਂ ਮਿਲਦੀ ਜੀ ਇਹਨਾਂ ਨੂੰ, ਬਹੁਤ ਔਖੇ ਆ, ਸਾਰੇ ਗਰੀਬ ਆ। ਇੱਕ ਮੰਡੀਆਂ ਦੇ ਵਿੱਚ ਵੀ ਸੀਨ ਮਾੜਾ ਰਿਹਾ ਇਹਨਾਂ ਗਰੀਬਾਂ ਦਾ।
ਤੇ ਹੁਣ ਅੱਗੇ ਵੀ ਇਸੇ ਤਰ੍ਹਾਂ ਹੋ ਰਿਹਾ ਜੀ, ਬਹੁਤ ਮਾੜੀ ਗੱਲ ਆ। ਇਹਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਜਿੰਨੇ ਕਾਰਡ ਬਣੇ ਆ, ਜਿਹੜੇ ਜ਼ਮੀਨਾਂ ਵਾਲੇ, ਉਹਨਾਂ ਦੇ ਕਾਰਡ ਕੈਂਸਲ ਹੋਣੇ ਚਾਹੀਦੇ ਆ ਜੀ, ਤਾਂ ਕਿ ਗਰੀਬਾਂ ਨੂੰ ਰੁਜ਼ਗਾਰ ਮਿਲ ਸਕੇ। ਇੱਦਾਂ ਸਾਨੂੰ ਪਤਾ ਹੀ ਨਹੀਂ ਜੀ ਕਰਦੀ ਕੀ ਹੈ ਜੀ। ਇੱਕੋ ਇੱਕੋ ਪਰਿਵਾਰ ਦੀ ਪੰਚਾਇਤ ਆ ਸਾਰੀ ਜੀ ਇਹ, ਤੇ ਜਿਹੜੀ ਸਰਪੰਚ ਆ ਉਹ ਸ਼ਡਿਊਲ ਕਾਸਟ ਵਿਚਾਰੀ, ਉਹਨੂੰ ਵੀ ਕਿਸੇ ਗੱਲ ਦਾ ਨਹੀਂ ਪਤਾ ਜੀ। ਉਹ ਵੀ ਮੋਹਰ ਦਿੱਤੀ ਉਹਨਾਂ ਨੂੰ, ਮੋਹਰ ਉਹੀ ਲਾਈ ਜਾਂਦੇ ਆ ਜੀ। ਪਤਾ ਨਹੀਂ ਕੀ ਹੁੰਦਾ ਜੀ, ਇੰਨੀਆਂ ਗ੍ਰਾਂਟਾਂ ਆਈ ਜਾਂਦੀਆਂ, ਸਾਰਾ ਕੰਮ ਸਾਡੇ ਪਿੰਡ ਦਾ ਨੁਕਸਾਨ ਹੋਈ ਜਾਂਦਾ ਜੀ। ਅਸੀਂ ਇਹ ਤੋਂ ਬਹੁਤ ਚਿੰਤਾਜਨਕ ਆ, ਕਿਉਂ ਜੇ ਪਿੰਡ ਦੀ ਜ਼ਮੀਨ ਦਾ ਨੁਕਸਾਨ ਹੁੰਦਾ, ਸਾਰੀ ਪਿੰਡ ਦੀ ਹੈ ਜੀ, ਉਹਨੂੰ ਵੀ ਖਰਾਬ ਕਰੀ ਜਾ ਰਹੇ ਜੀ, ਉਹ ਚੋਂ ਮਿੱਟੀ ਪੱਟ ਕੇ ਵੇਚੀ ਜਾ ਰਹੇ ਜੀ। ਇਹ ਵੀ ਗੱਲਾਂ ਹੋ ਰਹੀਆਂ ਜੀ। ਤੇ ਬਾਕੀ ਅਸੀਂ ਤਾਂ ਬਹੁਤ ਸਰਕਾਰੀ ਦਰਬਾਰੇ ਵੀ ਜ਼ੋਰ ਪਾਈ ਜਾਂਦੇ ਆ ਜੀ, ਕਹੀ ਜਾਂਦੇ ਆ ਸਰਕਾਰ ਦੇ ਵਿੱਚ ਹੁੰਦੇ ਆ ਇਹਨਾਂ ਦਾ ਵੀ ਜਿਹੜਾ ਐਮਐਲਏ ਹੈਗਾ ਉਹ ਵੀ ਕੋਈ ਸਾਡੀ ਗੱਲ ਨਹੀਂ ਸੁਣ ਰਿਹਾ ਜੀ। ਅਸੀਂ ਇੱਕ ਦੋ ਵਾਰੀ ਜਾ ਕੇ ਮਿਲ ਵੀ ਚੁੱਕੇ ਉਹਨਾਂ ਨੂੰ, ਪਰ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ ਜੀ।
ਮੀਤ ਕੌਰ ਨਾਂ ਜੀ ਮੇਰਾ, ਪਿੰਡ ਸੋਢੀ ਵਾਲਾ। ਤੇ ਜਿਹੜੇ ਗਰੀਬ ਆ ਉਹ ਤਾਂ ਘਰੇ ਬੈਠੇ ਆ, ਤੇ ਜਿਹੜੇ ਜ਼ਿਮੀਂਦਾਰ ਆ ਜੀ ਉਹ ਆਪਦੀਆਂ ਹਾਜ਼ਰੀਆਂ ਲਵਾ ਕੇ ਪੈਸੇ ਖਾਤਾ ਚ ਪਵਾਈ ਜਾਂਦੇ ਆ।
ਕਾਹਦੀਆਂ ਹਾਜ਼ਰੀਆਂ, ਕਾਹਦੇ?
ਇਹ ਨਰੇਗਾ ਦੀਆਂ ਜੀ, ਨਰੇਗਾ ਦੀਆਂ ਪਾਉਂਦੇ ਆ। ਤੇ ਜੇ ਅਸੀਂ ਲੱਗਦੇ ਆ ਵੀ ਬੰਦੇ ਦੀ ਥਾਂ ਤੇ, ਉਹ ਵੀ ਕਹਿੰਦੇ ਬੰਦਾ ਉਹੀ ਲੱਗ ਸਕਦਾ, ਦੂਜਾ ਬੰਦਾ ਨਹੀਂ ਲੱਗ ਸਕਦਾ ਗਾ। ਅਸੀਂ ਵੀ ਕਰ ਸਕਦੇ ਕੰਮ, ਜਦੋਂ ਸਾਡੇ ਕਾਰਡ ਆ ਦੋਵਾਂ ਜੀਆਂ ਦੇ, ਸਾਡਾ ਕਿਉਂ ਨਹੀਂ ਨਾਂ ਬੋਲ ਸਕਦਾ? ਸਾਨੂੰ ਕਹਿੰਦੇ ਤੁਸੀਂ ਘਰੇ ਚਲੇ ਜਾਓ। ਘਰੇ ਕਾਹਤੋਂ ਜਾਈਏ?
ਕੌਣ ਕਹਿੰਦਾ ਤੁਹਾਨੂੰ?
ਸਾਨੂੰ ਪ੍ਰਧਾਨ ਕਹਿੰਦੀ ਆ ਜੀ। ਪ੍ਰਧਾਨ ਨੇ ਇਹ ਗੱਲ ਕਹੀ ਆ, ਤੁਸੀਂ ਨਹੀਂ ਲੱਗ ਸਕਦਾ, ਬੰਦਾ ਹੀ ਲੱਗੂਗਾ। ਬੰਦਾ ਦਿਹਾੜੀ, ਹੁਣ ਬੰਦਾ ਦਿਹਾੜੀਆਂ ਥੋੜਾ ਵੀ ਵਿਹਲੇ ਅਸੀਂ ਲੱਗ ਸਕਦੇ।
ਕੋਈ ਪਿੰਡ ਦੀ ਪੰਚਾਇਤ ਕੋਲੇ ਕੀਤੀ ਕੋਈ ਇਸ ਸੰਬੰਧ ਚ ਗੱਲਬਾਤ?
ਹਾਂਜੀ, ਉਹ ਕਹਿੰਦੇ ਪ੍ਰਧਾਨ ਦੇ ਵਾਸਤੇ, ਪ੍ਰਧਾਨ ਕਹਿੰਦੀ ਉਹਨਾਂ ਦੇ ਵਾਸਤੇ। ਦੱਸੋ ਜੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਵੀ ਅਸੀਂ ਤੱਕ ਪ੍ਰਧਾਨ ਬਦਲਣੀ ਆ, ਠੀਕ ਆ। ਇੱਕ ਸਾਨੂੰ ਬਾਈ ਜਾਣਾ ਆਉਂਦੇ, ਉਹ ਵੀ ਸਾਨੂੰ ਰੋਕ।
ਰਹਿਣ ਵਾਲੇ ਜਸਵਿੰਦਰ ਕੌਰ ਮੇਰਾ ਨਾਮ। ਅਸੀਂ ਜੀ ਨਰੇਗਾ ਵਾਲੇ ਆ। ਅੱਜ ਇਹਨਾਂ ਦੇ ਫੋਟੋ ਫੜੀ ਹੱਥ ਦੇ ਵਿੱਚ, ਇਹਨਾਂ ਦੇ ਨਜਾਇਜ਼ ਪੈਸੇ ਪਈ ਜਾਂਦੇ ਆ ਕੁਛ ਜ਼ਿਮੀਂਦਾਰਾਂ ਦੇ। ਤੇ ਅਸੀਂ ਜਿਹੜੇ ਆ ਇਹਨਾਂ ਦੀਆਂ ਨਜਾਇਜ਼ ਹਾਜ਼ਰੀਆਂ ਲੱਗੀ ਜਾਂਦੀਆਂ। ਅਸੀਂ ਕੰਮ ਵਾਲੇ ਕੰਮ ਕਰਕੇ ਘਰੇ ਆਏ ਨੇ, ਸਾਨੂੰ ਪੈਸੇ ਨਹੀਂ ਮਿਲਦੇ। ਜਿਹੜੀ ਸਾਡੀ ਪ੍ਰਧਾਨ ਆ ਉਹ ਕਹਿੰਦੀ ਮੇਰੇ ਤੋਂ ਧੱਕੇ ਨਾਲ ਹਾਜ਼ਰੀਆਂ ਲਵਾਉਂਦੇ ਆ।
ਕੌਣ ਧੱਕੇ ਨਾਲ ਹਾਜ਼ਰੀਆਂ ਲਵਾਉਂਦਾ?
ਜ਼ਿਮੀਂਦਾਰ ਕਹਿੰਦੀ ਮੇਰੇ ਧੱਕੇ ਨਾਲ ਹਾਜ਼ਰੀਆਂ ਲਾਉਂਦੇ, ਜਿਹੜੀ ਸਾਡੀ ਪ੍ਰਕਾਸ਼ ਕੌਰ ਪ੍ਰਧਾਨ।
ਹੈਲੋ।
ਹੈਲੋ, ਹਾਂ ਬਾਈ, ਕੌਣ?
ਭੈਣ ਜੀ ਸਤਿ ਸ਼੍ਰੀ ਅਕਾਲ ਜੀ, ਸਰਪੰਚ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਪਰਮਜੀਤ ਸਰਪੰਚ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਹਾਂਜੀ ਭੈਣ, ਤੁਹਾਡੀ ਗੱਲ ਮੈਂ ਦੱਸਦਾ ਰਿਕਾਰਡ ਹੋ ਰਹੇ ਆ, ਪੱਤਰਕਾਰ ਗੱਲ ਕਰ ਰਿਹਾ ਤੀਰਥ ਸਨੇਰ।
ਅੱਛਾ ਜੀ।
ਅੱਛਾ, ਤੇ ਸਰਪੰਚ ਸਾਹਿਬ, ਤੁਹਾਡੇ ਪਿੰਡ ਜਿਹੜਾ ਨਰੇਗਾ ਦੇ ਵਿੱਚ 2 ਨੰਬਰ ਦੀਆਂ ਹਾਜ਼ਰੀਆਂ ਲੱਗ ਰਹੀਆਂ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਉਹਦੇ ਬਾਰੇ 2 ਨੰਬਰ ਵਿੱਚ ਕੁਛ ਨਹੀਂ ਕਹਿ ਸਕਦੇ ਗੇ। ਇਹ 2 ਨੰਬਰ ਵਿੱਚ ਅਸੀਂ ਕਿਹੜਾ ਇਹਦੇ ਚੋਂ ਕੁਛ ਲੈਣਾ ਰਾਜੇ, ਅਸੀਂ ਕੁਛ ਨਹੀਂ ਲੈਣਾ।
ਜੀ।
ਇਹ ਤਾਂ ਪੈਸੇ ਉੱਥੇ ਹੀ ਲੱਗ ਰਹੇ ਆ।
ਕਿੱਥੇ ਲੱਗ ਰਹੇ ਜੀ?
ਇਹ ਉਹ ਜਿਹੜਾ ਬਣਦਾ ਹੋਇਆ ਵਾ ਪਾਰਕ ਟੈਂਕੀ ਕੋਲ।
ਨਹੀਂ ਨਹੀਂ ਸਰਪੰਚ ਸਾਹਿਬ, ਮੇਰਾ ਮਤਲਬ ਕਹਿਣ ਦਾ ਸੀਗਾ ਵੀ ਜਿਹੜੇ ਬੰਦੇ ਆ ਕੰਮ ਨਹੀਂ ਕਰ ਰਹੇ, ਹਾਜ਼ਰੀਆਂ ਲਵਾ ਰਹੇ ਨੇ।
ਕੰਮ ਕਰਦੇ ਆ ਜੀ, ਕੰਮ ਕਰ ਰਹੇ ਆ, ਉਹਨਾਂ ਬੰਦਿਆਂ ਦੀਆਂ ਮਿਸਤਰੀਆਂ ਦੀਆਂ ਹੀ ਲੱਗਦੀਆਂ ਰਾਜੇ, ਹੋਰ ਨਹੀਂ ਕਿਸੇ ਦੀਆਂ ਵਿੱਚ ਲੱਗਦੀਆਂ।
ਤੇ
ਇਹ ਤਾਂ ਜਦੋਂ ਲਾਗਤਬਾਜ਼ੀ ਹੋ ਜੇ ਫਿਰ ਬਹੁਤ ਕੁਛ ਹੋ ਜਾ ਬਣਾਈ ਜਾਂਦੇ ਹੁੰਦੇ ਆ।
ਤਾਂ ਕੁਝ ਜਿਹੜੇ ਨੇ ਹਾਜ਼ਰੀ ਲਾ ਕੇ ਘਰੇ ਜਾ ਵੜਦੇ ਨੇ ਕਿਸਾਨ ਕਹਿ ਦਈਏ ਆਪਾਂ ਉਹਨਾਂ ਨੂੰ, ਜ਼ਿਮੀਂਦਾਰ ਆ। ਪਿੰਡ ਦੇ ਲੋਕਾਂ ਦਾ ਕਹਿਣਾ ਕਿ ਉਹ ਜ਼ਿਮੀਂਦਾਰਾਂ ਦੀ ਹਾਜ਼ਰੀ ਲੱਗਦੀ ਆਉਂਦੀ ਹੈ ਤਾਂ ਉਹ ਘਰੇ ਜਾ ਵੜਦੇ ਨੇ, ਪਰ ਗਰੀਬ ਲੋਕਾਂ ਨੂੰ ਕੰਮ ਨਹੀਂ ਮਿਲਦਾ। ਕੀ ਕਹਿਣਾ ਚਾਹੁੰਦੇ? ਮੈਂ ਤੁਹਾਡਾ ਪੱਖ ਲੈਣਾ ਚਾਹੁੰਦਾ।
ਪੱਖ ਲੈਣਾ ਚਾਹਣਾ ਇਹ ਨਾ ਜੀ, ਜਦੋਂ ਸਾਡੇ ਨਾ ਪਿੰਡ ਦੇ ਵਿੱਚ ਐਵੇਂ ਲਾਗਤਬਾਜੀ ਬਣਾਈ ਬੈਠੇ, ਜੇ ਕੋਈ ਸਰਕਾਰੀ ਕੰਮ ਕਰਦੇ ਸਾਨੂੰ ਕੁਛ ਕਰਨ ਨਹੀਂ ਦਿੰਦੇ, ਕੋਈ ਕੰਮ ਨਹੀਂ ਕਰ ਦਿੰਦੇ। ਜਦੋਂ ਦੀ ਮੈਂ ਬਣੀ ਉਸ ਦਿਨ ਦੀ ਲੜਾਈ ਚੱਲੀ ਜਾਂਦੀ ਸਾਡੇ ਨਾਲ। ਕਿਉਂ ਸਰਕਾਰੀ ਕੰਮ ਅਸੀਂ ਕਿਹੜਾ ਕੁਛ ਮਾੜਾ ਕਰਦੇ ਆ, ਪਿੰਡ ਦਾ ਕੁਛ ਬਣਦਾ ਹੀ ਆ। ਕੋਈ ਮਾੜੀ ਇਹਦੇ ਵਿੱਚ ਗੱਲ ਨਹੀਂ ਹੈਗੀ ਕਿ ਕੋਈ ਵੀ ਮਾੜੀ ਹੈ ਨਹੀਂ, ਐਵੇਂ ਐਵੇਂ ਭਲਾ ਬਣਾਈ ਜਾਣ, ਕੁਛ ਵੀ ਨਹੀਂ ਮਾੜਾ ਕਰਦੇ। ਮੈਂ ਕੁੜੀ ਆ ਇੱਥੋਂ ਦੀ।
ਨਹੀਂ, ਪਿੰਡ ਵਾਲਿਆਂ ਦਾ ਕਹਿਣਾ ਸੁਖਵੀਰ ਸਿੰਘ, ਸੁਖਮੰਦਰ ਸਿੰਘ, ਦਰਸ਼ਨ ਸਿੰਘ, ਇਹ ਕੌਣ ਨੇ?
ਇਹ ਦਰਸ਼ਨ ਸਿੰਘ ਤਾਂ ਇਹ ਤਾਂ ਸਾਡਾ ਮੈਂਬਰ ਹੀ ਆ।
ਜੀ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੀ ਘਪਲਾ ਹੋ ਰਿਹਾ?
ਇਹ ਤਾਂ ਸਾਡਾ ਮੈਂਬਰ ਹੀ ਆ ਵੀ ਮੇਰੇ ਕੋਲੇ ਹੀ ਫਿਰਦਾ। ਨਹੀਂ ਜੀ, ਘਪਲਾ ਨਹੀਂ ਹੋ ਰਿਹਾ। ਜਿਹੜੇ ਪੈਸੇ ਇਹ ਅਸੀਂ ਵੀ ਲੱਗ ਰਹੇ ਆ ਉੱਥੇ ਮਿਸਤਰੀ ਜਿਹੜੇ ਹਾਜ਼ਰੀ ਲਵਾਉਂਦੇ ਆ, ਹੈਂ, ਉਹ ਪੈਸੇ ਕਢਾ ਕੇ ਉਹਨਾਂ ਨੂੰ ਹੀ ਦਿੱਤੇ ਜਾਂਦੇ ਆ।
ਜੀ, ਠੀਕ ਹੈ ਜੀ, ਤੁਹਾਡਾ ਪੱਖ ਲੈਣਾ ਸੀ ਮੈਂ, ਧੰਨਵਾਦ ਜੀ।
ਹਾਂਜੀ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਰਾਜੇ, ਕੁਛ ਨਹੀਂ ਮਾੜਾ ਕਰਦੇ। ਇਸ ਦਿਨ ਤੋਂ ਜਿੱਦਣ ਤੋਂ ਹੀ ਅਸੀਂ ਫਾਈਲ ਭਰੀ ਸੀ ਉਸ ਦਿਨ ਦੀ ਲੜਾਈ ਚੱਲੀ ਜਾਂਦੀ ਆ।
ਪਰ ਸਰਪੰਚ ਸਾਹਿਬ, ਗਰੀਬ ਲੋਕ ਇਕੱਠੇ ਹੋਏ ਸੀ ਅੱਜ ਧਰਮਸ਼ਾਲਾ ਦੇ ਵਿੱਚ ਤੇ ਉਹ ਕਹਿੰਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਵਾ।
ਅਸੀਂ ਵੀ ਰਾਜੇ ਗਰੀਬ ਆ, ਅਸੀਂ ਕੋਈ ਰਾਜੇ ਨਹੀਂ ਗੇ।
ਤੇ
ਧੱਕਾ ਕੋਈ ਨਹੀਂ ਹੋਇਆ। ਇੱਕ ਮਿੰਟ, ਇੱਕ ਮਿੰਟ, ਮੈਂ ਬੋਲਣਾ ਨਹੀਂ ਚਾਹੁੰਦੀ, ਹੁਣ ਮੈਂ ਬੋਲੂੰਗੀ।
ਜੀ ਜੀ ਜੀ।
ਮੇਰੀ ਗੱਲ ਸੁਣੋ, ਇਹ ਵੀ ਗਰੀਬਾਂ ਦੇ ਤੁਸੀਂ ਵੀ ਅਸੀਂ ਸਰਕਾਰੀ ਬੰਦੇ ਆ ਨਾ, ਤੁਸੀਂ ਵੀ ਸਰਕਾਰੀ ਬੰਦੇ ਆ ਨਾ।
ਅਸੀਂ ਸਰਕਾਰੀ ਨਹੀਂ, ਅਸੀਂ ਪੱਤਰਕਾਰ ਹੁੰਦੇ ਆ ਜੀ, ਲੋਕਾਂ ਦੀ ਆਵਾਜ਼ ਆ ਜਿਹੜੀ ਉਠਾਉਂਦੇ ਆ।
ਹਾਂਜੀ, ਹਾਂ, ਠਾਉਨੇ ਹੁੰਦੇ ਹਨਾ।
ਜੀ ਜੀ।
ਚੱਲ ਕੁਛ ਵੀ ਸਮਝ ਲਓ, ਤੁਸੀਂ ਸਾਰਿਆਂ ਦਾ ਪੱਖ ਲੈਣਾ ਹੁੰਦਾ, ਠੀਕ ਆ ਨਾ?
ਅਸੀਂ ਤੁਹਾਡਾ ਪੱਖ ਲੈਣ ਲਈ ਗੱਲ ਕੀਤੀ, ਹਾਂਜੀ।
ਪੱਖ ਲੈਣ ਲਈ ਗੱਲ ਕੀਤੀ ਨਾ। ਇਹ ਜਿੱਦਣ ਤੋਂ ਹੀ ਮੈਂ ਬਣੀ ਹੈਗੇ, ਅਸੀਂ ਵੀ ਗਰੀਬ ਹੀ ਆ, ਐਸੀ ਕੋਟੇ ਚੋਂ ਆ।
ਜੀ। ਤਾਂ ਫਿਰ ਜੇ ਐਸੀ ਕੋਟੇ ਤੇ ਫਿਰ ਐਸੀ ਕੋਟੇ ਦਾ ਨਾ ਧੱਕਾ ਕਿਉਂ ਹੋ ਰਿਹਾ ਵਾ?
ਧੱਕਾ ਅਸੀਂ ਨਹੀਂ ਕਰ ਰਹੇ, ਉਹ ਧੱਕਾ ਸਾਡੇ ਨਾਲ ਕਰ ਰਹੇ ਆ। ਸਾਨੂੰ ਪੰਚਾਇਤ ਵਾਲੀ ਪੈਲੀ ਚੋਂ ਮਿੱਟੀ ਨਹੀਂ ਚੱਕਣ ਦਿੰਦੇ।
ਜੀ
ਪਹਿਲੇ ਦਿਨ ਪਾਰਕ ਦੀ ਨੀਂਹ ਰੱਖਣ ਲੱਗੇ, ਉੱਥੇ ਵੀ ਇਹਨਾਂ ਨੇ ਸਾਡੇ ਨਾਲ ਲੜਾਈ ਕੀਤੀ। ਫਿਰ ਜਦੋਂ ਫਿਰ ਅਗਲਾ ਨਾ ਹੀ ਬੋਲਣੋਂ ਨਾ ਹਟੇ ਨਾ ਹਟੇ, ਫਿਰ ਅੱਗੇ ਬੋਲਣਾ ਹੀ ਪੈਂਦਾ। ਫਿਰ ਪਹਿਲਾਂ ਵੀ ਇਹ ਤੁਹਾਨੂੰ ਮੈਨੂੰ ਪਤਾ ਲਿਆਏ ਸੀ, ਉੱਦਣ ਅਸੀਂ ਹੈ ਨਹੀਂ ਸੀਗੇ ਘਰੇ, ਉੱਦਣ ਸਾਡੇ ਮਰਗ ਹੋਈ ਸੀ, ਅਸੀਂ ਉੱਥੇ ਗਏ ਹੋਏ ਸੀ। ਐਵੇਂ ਹੀ ਹੁਣ ਅਗਲੇ ਤਕਲੀਫ ਦਿੱਤੀ ਜਾਂਦੇ, ਐਵੇਂ ਐਵੇਂ ਕੁਛ ਨਾ ਕੁਛ ਗੱਲ ਬਣਾਈ ਜਾਂਦੇ, ਐਵੇਂ ਕੁਛ ਨਾ ਕੁਛ ਬਣਾਈ ਜਾਂਦੇ।
ਜੀ।
ਕੋਈ ਗੱਲ ਨਹੀਂ, ਕੋਈ ਧੱਕਾ ਨਹੀਂ। ਜਿਹੜੇ ਉਹ ਕੰਮ ਕਰਦੇ ਉਹਨਾਂ ਦੇ ਪੈਸੇ ਉਹਨਾਂ ਦੇ ਖਾਤਿਆਂ ਵਿੱਚ ਨਹੀਂ ਆਉਂਦੇ, ਉਹਨਾਂ ਦੇ ਖਾਤਿਆਂ 'ਚੋਂ ਨਹੀਂ ਤਾਂ ਨਹੀਂ ਪੈਸੇ ਚੱਕੇ ਜਾਂਦੇ ਜਿਹੜੇ ਉੱਥੇ ਬੰਦੇ ਲੱਗ ਰਹੇ ਆ।
ਪਰ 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 ਪਿੰਡ ਵਾਲਿਆਂ ਨੇ ਇਹ ਕਿਹਾ ਕਿ ਜਦੋਂ ਅਸੀਂ ਇਕੱਠੇ ਹੋਏ ਧਰਮਸ਼ਾਲਾ ਦੇ ਵਿੱਚ ਤਾਂ ਜਦੋਂ ਪਤਾ ਲੱਗੇ ਮੀਡੀਆ ਆਈ ਤੇ ਸਰਪੰਚ ਸਾਹਿਬ ਹੋਣੀ ਤਾਂ ਜਿੰਦੇ ਲਾ ਕੇ ਜਾ ਵੜੇ ਨੇ।
ਹਾਂਜੀ, ਜਿੰਦੇ ਲਾ ਕੇ ਨਹੀਂ ਗਏ, ਅਸੀਂ ਸੁਬਾਹ ਦੇ ਹੀ ਪੰਚਾਇਤ ਵਾਲੀ ਪੈਲੀ 'ਚ ਸੀ, ਠੀਕ ਆ?
ਠੀਕ ਹੈ ਜੀ।
ਸੁਬਾਹ ਦੇ ਪੰਚਾਇਤ ਵਾਲੀ ਪੈਲੀ 'ਚ ਸੀ, ਉੱਥੋਂ ਅਸੀਂ ਜਮਾਂ ਸ਼ਾਮੀ ਆ।
ਠੀਕ ਹੈ ਸਰਪੰਚ ਸਾਹਿਬ, ਤੁਹਾਡਾ ਹੀ ਪੱਖ ਲੈਣਾ ਸੀ, ਧੰਨਵਾਦ ਜੀ ਤੁਹਾਡਾ।